ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਇੱਕ ਹੋਰ ਨਵੇਂ ਤਰੀਕੇ ਨਾਲ ਪਾਈਪਿੰਗ ਕੱਢਣੀ ਸਿਖਾਵਾਂਗੇ। ਠੀਕ ਹੈ ਜੀ, ਆਪਾਂ ਕਈ ਤਰੀਕੇ ਦੱਸੇ ਹੋਏ ਅੱਗੇ ਪਾਈਪਿੰਗ ਦੇ, ਤੇ ਅੱਜ ਆਪਾਂ ਇੱਕ ਹੋਰ ਨਵਾਂ ਤਰੀਕਾ ਲੈ ਕੇ ਆਏ ਤੁਹਾਡੇ ਵਾਸਤੇ ਪਾਈਪਿੰਗ ਕੱਢਣ ਦਾ, ਜਿਹੜਾ ਕਿ ਬਹੁਤ ਹੀ ਆਸਾਨ ਹੈ। ਤੇ ਹਾਂਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਆਪਾਂ ਕਰਦੇ ਹਾਂ ਸਟਾਰਟ ਜੀ। ਦੇਖੋ, ਇਹ ਆਪਣੀ ਹਿੱਪ ਵਾਲੀ ਸਿਲਾਈ ਹੈ ਇੱਥੇ। ਠੀਕ ਹੈ ਜੀ, ਇੱਕ ਆਪਾਂ ਵੇਸਟਿੰਗ ਕੱਪੜੇ ਤੇ ਤੁਹਾਨੂੰ ਸਿਖਾ ਰਹੇ ਹਾਂ। ਇੱਥੇ ਆਪਣੀ ਹਿੱਪ ਵਾਲੀ ਸਿਲਾਈ ਆ। ਠੀਕ ਹੈ ਜੀ, ਤੇ ਹਿੱਪ ਵਾਲੀ ਸਿਲਾਈ ਤੋਂ ਆਪਣਾ ਜਿਹੜਾ ਕੱਪੜਾ ਹੈਗਾ 1.75 2 ਇੰਚ ਵੱਧ ਹੋਣਾ ਚਾਹੀਦਾ। ਜਿਹੜਾ ਆਪਣੇ ਸਾਈਡ ਤੇ ਚਾਕਾਂ ਵਾਲਾ ਕੱਪੜਾ ਜੀ, ਇਹ ਕੱਪੜਾ ਆਪਣਾ 1.75 2 ਇੰਚ ਜਾਂ 2 ਇੰਚ ਵੱਧ ਹੋਣਾ ਚਾਹੀਦਾ। ਠੀਕ ਹੈ ਜੀ, ਤੇ ਆਪਾਂ ਕੀ ਕਰਨਾ ਹੈ, ਦੇਖੋ ਪਾਈਪਿੰਗ ਲਵਾਂਗੇ ਆਪਣੀ। ਠੀਕ ਹੈ ਜੀ, ਪਾਈਪਿੰਗ ਲੈ ਲਈ ਆਪਾਂ ਇਸ ਤਰੀਕੇ ਨਾਲ। ਇਸ ਤੋਂ ਬਾਅਦ ਆਪਾਂ ਪਾਈਪਿੰਗ ਨੂੰ ਹਿੱਪ ਤੋਂ ਇਸ ਤਰੀਕੇ ਨਾਲ ਮਿਣਨਾ। ਦੇਖੋ, ਜਿੱਥੇ ਆਪਣੀ ਹਿੱਪ ਵਾਲੀ ਸਿਲਾਈ ਆ, ਉੱਥੋਂ ਆਪਾਂ ਇਸ ਤਰ੍ਹਾਂ ਪਾਈਪਿੰਗ ਨੂੰ ਰੱਖਾਂਗੇ, ਇਸ ਤਰ੍ਹਾਂ। ਠੀਕ ਹੈ ਜੀ, ਇਸ ਤੋਂ ਬਾਅਦ ਇਸ ਪਾਈਪ ਨੂੰ ਆਪਾਂ ਇਸ ਤਰ੍ਹਾਂ ਕਰ ਦੇਣਾ। ਠੀਕ ਹੈ ਜੀ, ਪਹਿਲਾਂ ਆਪਾਂ ਪਾਈਪਿੰਗ ਇਸ ਤਰੀਕੇ ਨਾਲ ਰੱਖਾਂਗੇ ਜਿੱਥੇ ਆਪਣੀ ਹਿੱਪ ਵਾਲੀ ਸਿਲਾਈ ਆ, ਬਿਲਕੁਲ ਹਿੱਪ ਦੇ ਨਾਲ ਇੱਥੇ। ਇਸ ਤੋਂ ਬਾਅਦ ਪਾਈਪਿੰਗ ਨੂੰ ਆਪਾਂ ਇਸ ਤਰ੍ਹਾਂ ਕਰ ਦੇਣਾ ਤੇ ਇਸ ਤੋਂ ਬਾਅਦ ਪਾਈਪਿੰਗ ਦੇ ਨਾਲ ਨਾਲ ਆਪਾਂ ਸਿਲਾਈ ਲਾ ਦਾਂਗੇ। ਇਸ ਤੋਂ ਬਾਅਦ ਆਪਾਂ ਪਾਈਪਿੰਗ ਦੇ ਨਾਲ ਨਾਲ ਸਿਲਾਈ ਲਾਵਾਂਗੇ। ਜਿਹੜੀ ਪਾਈਪਿੰਗ ਆਪਣੀ ਘੇਰੇ ਤੀਕ ਆਊਗੀ ਇੱਥੋਂ ਤੀਕ। ਠੀਕ ਹੈ ਜੀ, ਇਹ ਆਪਣੇ ਚਾਕਾਂ ਦਾ ਫੋਲਡਿੰਗ ਵਾਲਾ ਕੱਪੜਾ ਤੇ ਆਪਾਂ ਕੀ ਕਰਨਾ ਹੈਗਾ, ਇਸ ਤਰ੍ਹਾਂ ਕਰਾਂਗੇ ਜੀ ਚਾਕਾਂ ਨੂੰ ਤੇ ਪਾਈਪਿੰਗ ਦੇ ਨਾਲ ਨਾਲ ਸਿਲਾਈ ਲਾ ਦਾਂਗੇ ਆਪਾਂ। ਠੀਕ ਹੈ ਜੀ, ਦੇਖੋ ਪਾਈਪਿੰਗ ਦੇ ਨਾਲ ਨਾਲ ਆਪਾਂ ਸਿਲਾਈ ਲਾਤੀ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਸ ਤਰੀਕੇ ਨਾਲ ਪਾਈਪਿੰਗ ਨੂੰ ਕਰਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰ ਦਿਆਂਗੇ ਇਸ ਤਰ੍ਹਾਂ। ਦੇਖੋ, ਜਿਹੜੀ ਆ ਪਾਈਪਿੰਗ ਇਹਨੂੰ ਇਸ ਤਰ੍ਹਾਂ ਕਰ ਦਿਆਂਗੇ ਆਪਾਂ। ਠੀਕ ਹੈ ਜੀ, ਤੇ ਪਾਈਪਿੰਗ ਦੇ ਨਾਲ ਨਾਲ ਆਪਾਂ ਸਿਲਾਈ ਲਾ ਦਾਂਗੇ।
ਠੀਕ ਹੈ, ਦੇਖੋ ਆਪਣੀ ਕਿੰਨੀ ਸੋਹਣੇ ਤਰੀਕੇ ਨਾਲ ਪਾਈਪਿੰਗ ਨਿਕਲੀ ਆ। ਦੂਸਰੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਪਾਈਪਿੰਗ ਕੱਢੀ ਆ। ਇਸ ਤੋਂ ਬਾਅਦ ਜਿਹੜਾ ਆਹ ਵਾਲਾ ਕੱਪੜਾ ਜੀ ਆਪਣਾ ਚਾਕ ਵਾਲਾ ਸਾਈਡ ਤੇ, ਇੱਥੇ ਆਪਾਂ ਤਰਪਾਈ ਕਰ ਦਾਂਗੇ। ਠੀਕ ਹੈ ਜੀ, ਇਸ ਵਾਲੇ ਕੱਪੜੇ ਤੇ ਇੱਥੇ ਆਪਣੀ ਤਰਪਾਈ ਹੋ ਜੂਗੀ। ਫੋਲਡਿੰਗ ਕਰਕੇ ਤੇ ਸਾਰੀ ਆਪਣੀ ਤਰਪਾਈ ਹੋ ਜਾਣੀ ਹੈ ਜੀ ਇਹ ਇਸ ਤਰੀਕੇ ਨਾਲ। ਤੇ ਇਸ ਤਰ੍ਹਾਂ ਆਪਣੀ ਪਾਈਪਿੰਗ ਬਾਹਰ ਆ ਗਈ ਜੀ। ਦੇਖੋ ਹਿੱਪ ਤੋਂ ਵੀ ਆਪਣੀ ਕਿੰਨੀ ਸਫਾਈ ਨਾਲ ਪਾਈਪਿੰਗ ਬਾਹਰ ਨਿਕਲੀ ਆ, ਤੁਸੀਂ ਦੇਖ ਸਕਦੇ ਹੋ। ਤੇ ਹਾਂਜੀ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਇਹ ਛੋਟੀ ਜਿਹੀ ਚੰਗੀ ਲੱਗੀ, ਇੱਕ ਨਵਾਂ ਤਰੀਕਾ ਤੁਹਾਡੇ ਵਾਸਤੇ ਲੈ ਕੇ ਆਏ ਸੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।